ਪਰ ਮੈਂ ਮੰਜ਼ਰ ਨੂੰ ਸਮਝਣ ਦੀ ਕੋਸ਼ਿਸ਼ ਕਰਦਾ। ਦਰਵਾਜ਼ਾ ਲੱਗਾ, ਹਸਬੈਂਡ ਵਾਈਫ ਆਪਣੇ ਘਰ ਦੇ ਅੰਦਰ, ਉਹਨਾਂ ਦਾ ਆਪਣਾ ਘਰ ਹੈ, ਉੱਥੇ ਆਰਾਮ ਕਰ ਰਹੇ ਕਿਉਂਕਿ ਬੱਚਾ ਬਿਮਾਰ ਸੀ। ਕੋਈ ਚੋਰ, ਕੋਈ ਮਾੜਾ ਅਨਸਰ ਅੰਦਰ ਚਲੇ ਜਾਂਦਾ, ਕਿੱਡਾ ਹਿਆ ਆ। ਪਹਿਲਾਂ ਤਾਂ ਦਰਵਾਜ਼ਾ ਖੋਲ੍ਹਣਾ, ਫਿਰ ਘਰ ਦੇ ਅੰਦਰ ਦਾਖਲ ਹੋ ਜਾਣਾ। ਡੈਫੀਨੇਟਲੀ ਉਹਨਾਂ ਕੋਲ ਕੋਈ ਨਾ ਕੋਈ ਹਥਿਆਰ ਤਾਂ ਹੋਊਗਾ ਉਹਦੇ ਕੋਲ।
ਤੇ ਮੈਂ ਉੱਠਿਆ, ਉੱਠ ਕੇ ਆਪਣਾ ਪਾਣੀ ਪੂਣੀ ਮਾਰਿਆ ਵਿਹੜੇ ਦੇ ਵਿੱਚ, ਜਿਹੜਾ ਵੀ ਜੋ ਵੀ ਕੀਤਾ ਆ। 7:15 ਵਜੇ ਮੈਂ ਆਪਣੇ ਅੰਦਰ ਗਿਆ। ਅੰਦਰ ਜਾ ਕੇ 7:30 ਵਜੇ ਤੱਕ ਵੀ ਮੈਂ ਜਾਗਦਾ, ਸਾਰਾ ਕੁਝ ਠੀਕ ਹੈ। ਉਸ ਤੋਂ ਬਾਅਦ ਮੈਨੂੰ ਨੀਂਦ ਆ ਗਈ ਤੇ ਮੇਰੀ ਵਾਈਫ ਵੀ ਸੁੱਤੇ ਪਏ ਸੀਗੇ। ਉਸ ਤੋਂ ਬਾਅਦ ਸਾਨੂੰ 10:30 ਵਜੇ ਉੱਠ ਕੇ ਪਤਾ ਲੱਗਿਆ, 10:35 ਤੇ ਜਦੋਂ ਰਸੋਈ ਵਿੱਚ ਚਾਹ ਬਣਾਉਣ ਗਏ ਆ, ਵੀ ਸਿਲੰਡਰ ਹੀ ਸਾਡਾ ਗਾਇਬ ਆ ਜੀ।
ਤਾਂ ਅੰਦਰੋਂ ਸਿਲੰਡਰ ਚੱਕ ਕੇ ਲੈ ਜਾਓ।
ਸੂਰੀ ਸਾਹਿਬ, ਆਪਾਂ ਸੁੱਤੇ ਪਏ ਆ, ਕੋਈ ਵੀ ਕੱਲ ਬੱਚੇ ਸਾਡੇ ਛੋਟੇ, ਮੈਂ ਕਹਿੰਦਾ ਵੀ ਅੱਜ ਮੇਰੇ ਤੇ ਹੋਈ ਆ, ਕੱਲ੍ਹ ਨੂੰ ਕਿਸੇ ਨਾਲ ਵੀ ਪਰਿਵਾਰ ਨਾਲ ਹੋ ਸਕਦੀ ਆ। ਜਿਹੜਾ ਬੰਦਾ ਆਏ ਗਿਆ, ਅੰਦਰ ਹੀ ਵੜ ਗਿਆ, ਕੱਲ੍ਹ ਨੂੰ ਸਾਡੇ ਕੁਛ ਮਾਰਦਾ ਜਾਂ ਕੁਛ ਕਰ ਲੈਂਦਾ, ਸਾਨੂੰ ਕੁਛ ਕਰ ਦਿੰਦਾ,
ਦੇਖੋ, ਤੁਸੀਂ ਜਾਗਦੇ ਹੁੰਦੇ ਤਾਂ ਹੱਥੋਂ ਪਾਈ ਹੋਈ ਜਾਣੀ ਸੀ।
ਹੱਥੋਂ ਪਾਈ ਹੋ ਜਾਣੀ ਸੀ।
ਪਹਿਲੀ ਮੰਜ਼ਿਲ ਤੱਕ ਹੀ ਗਰੇਲਾ ਕਰ ਲਈਆਂ ਜੀ, ਇੰਨਾ ਡਰ ਇਸ ਮੁਹੱਲੇ 'ਚ।
ਹਾਂਜੀ, ਬਹੁਤ ਡਰ ਹੈ ਜੀ ਸਾਨੂੰ ਸਾਰਿਆਂ ਨੂੰ।
ਇੱਕ ਕੁਆੜਾਂ ਵਾਲੇ ਬਹੁਤ ਆਉਂਦੇ ਆ, ਕੁਆੜੀਏ ਬਹੁਤ ਆਉਂਦੇ ਆ, ਬਹੁਤ ਜ਼ਿਆਦਾ ਆਉਂਦੇ ਆ ਕੁਆੜੀਏ।
ਕਿਸੇ ਟਾਈਮ ਆਪਾਂ ਨੂੰ ਇਕੱਲੇ ਵੀ ਰਹਿਣਾ ਪੈਂਦਾ ਆ। ਕਬਾੜ ਖਾਨੇ, ਹਾਂਜੀ।
ਪਹਿਲਾਂ ਹਟ ਗਏ ਸੀਗੇ ਥੋੜ੍ਹੀ ਦੇ ਹਮ ਤੱਕ ਹਟ ਗਏ ਸੀ, ਹੁਣ ਫੇਰ ਆਉਂਦੇ ਆ ਇੰਨੇ, ਬਹੁਤ ਜ਼ਿਆਦਾ ਆਉਂਦੇ।
ਉਹ ਕਈ ਵੇਲੇ ਡਰ ਵੀ ਹੁੰਦਾ ਕਿ ਸ਼ਾਇਦ ਕੋਈ ਅਣਜਾਣ ਬੰਦਾ ਘੋਖ ਕਰਨ ਆਇਆ ਹੋਵੇ।
ਹਾਂਜੀ ਹਾਂਜੀ।
ਮੈਂ ਆਪਣਾ ਸਾਡਾ ਵੀ ਜ਼ਿੰਦਗੀ ਦਾ ਤਜਰਬਾ, ਅਸੀਂ ਵੀ ਘੁੰਮੇ ਫਿਰੇ ਹਾਂ ਔਰ ਇਹ ਇਕੱਲੇ ਬੰਦੇ ਦਾ ਕੰਮ ਨਹੀਂ ਭਾਜੀ। ਮੈਂ ਖੁਦ ਕਹਿੰਦਾ, ਚਲੋ ਹੁਣ ਤਾਂ ਮੇਰੇ ਸੱਟ ਲੱਗੀ, ਮੈਂ 6 ਫੁੱਟ ਦਾ ਆ। ਜੇ ਮੈਂ ਚਾਹਾਂ ਵੀ ਮੋਟਰਸਾਈਕਲ 'ਤੇ ਸਿਲੰਡਰ ਚੱਕ ਕੇ ਰੱਖਣਾ, ਨਹੀਂ ਮੈਂ ਨਹੀਂ ਰੱਖ ਸਕਦਾ। ਅਗਰ ਸਕੂਟਰੀ 'ਤੇ ਵੀ ਰੱਖਣਾ, ਨਹੀਂ ਮੈਨੂੰ 100 ਵਾਰ ਲੱਤਾਂ ਇੱਧਰ ਉੱਧਰ ਕਰਨੀਆਂ ਪੈਣੀਆਂ। ਸਕੂਟਰੀ 'ਤੇ ਮੋਹਰੇ ਰੱਖ ਕੇ ਐਡਜਸਟਮੈਂਟ ਕਰਨੀ ਪੈਣੀ।
ਐਡਜਸਟਮੈਂਟ ਕਰਨ ਲਈ।
ਔਰ ਤੁਸੀਂ ਵੀਡੀਓ ਦੇਖੋਗੇ ਸਿਲੰਡਰ, ਮੈਂ ਕਹਿੰਦੀ ਹਜੇ ਸਾਡੇ, ਮੈਂ ਕੱਲ੍ਹ ਬੁੱਕ ਕਰਾਉਣ ਲੱਗਾ ਅਤੇ ਸਾਨੂੰ ਕਹਿੰਦੇ ਸਾਡਾ ਤਾਂ ਇੱਕ ਦਿਨ ਰਹਿੰਦਾ, ਹਜੇ ਤਾਂ 5 ਦਿਨ ਹੋਏ ਸਿਲੰਡਰ ਲਾਏ ਨੂੰ ਜੀ।
ਸਿਲੰਡਰ ਭਰਿਆ ਸੀ। ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ vikaas nagar ਵਿਖੇ ਮੌਜੂਦ ਹਾਂ, ਡੀਪੂ ਵਾਲੀ ਗਲੀ 2 ਨੰਬਰ ਗਲੀ 'ਚ ਮੌਜੂਦ ਹਾਂ ਔਰ ਇੱਥੇ ਚੋਰਾਂ ਵੱਲੋਂ ਅਜਿਹੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਜਿਸ ਤੋਂ ਬਾਅਦ ਚਿੰਤਾ ਜਿਹੜੀ ਹੈ ਉਹ ਵਧੀ ਹੈ ਔਰ ਇਹਨਾਂ ਪਰਿਵਾਰਾਂ ਲਈ ਚੁਣੌਤੀ ਇੱਕ ਤਰੀਕੇ ਦੀ ਖੜ੍ਹੀ ਹੋ ਗਈ ਹੈ। ਤੁਸੀਂ ਜਿਹੜੇ ਘਰ ਨੇ ਇੱਧਰ ਇੱਕ ਵਾਰੀ ਨਿਗਾਹ ਮਾਰ ਲਓ ਜੇ ਕੈਮਰੇ ਰਾਹੀਂ ਨਿਗਾਹ ਵਜਾਓ, ਦੇਖੋ ਗਰਿੱਲਾਂ ਕਿੱਥੇ ਕਿੱਥੇ ਤੱਕ ਲਾਣੀਆਂ ਪਈਆਂ। ਇੱਧਰਲੇ ਪਾਸੇ ਵੀ ਦਿਖਾਈ। ਇਹ ਲੋਕ ਪਹਿਲੇ ਹੀ ਮਜਬੂਰ ਨੇ, ਲੇਕਿਨ ਹੁਣ ਜਿਹੜੇ ਚੋਰ ਆ ਇਸ ਗਲੀ 'ਚ ਸਰਗਰਮ ਹੋ ਚੁੱਕੇ ਨੇ ਔਰ ਜਿਹੜਾ ਸਿਲੰਡਰ ਇੱਕ ਘਰ 'ਚੋਂ ਲੈ ਕੇ ਗਏ ਆ ਚੋਰ, ਜਿਸ ਤੋਂ ਬਾਅਦ ਹਲਚਲ ਜਿਹੜੀ ਵਧੀ ਹੈ, ਇੱਕ ਸਹਿਮ ਤੇ ਡਰ ਦਾ ਮਾਹੌਲ ਬਣਿਆ। ਔਰ ਇਹ ਜਿੰਨੇ ਵੀ ਇੱਥੇ ਲੋਕ ਖੜ੍ਹੇ ਨੇ ਆਪਣੀ ਚਿੰਤਾ ਤੁਹਾਡੇ ਅੱਗੇ ਜ਼ਾਹਰ ਕਰਨਾ ਚਾਹੁੰਦੇ। ਨਾਲ ਦੀ ਨਾਲ ਸਕਰੀਨ 'ਤੇ ਜਿਹੜਾ ਚੋਰ ਮੋਟਰਸਾਈਕਲ 'ਤੇ ਆਇਆ ਸੀਗਾ, ਸਿਲੰਡਰ ਚੋਰੀ ਕਰਕੇ ਲੈ ਕੇ ਗਿਆ, ਉਹਦੀ ਤਸਵੀਰ ਤੁਹਾਨੂੰ ਨਜ਼ਰ ਆ ਰਹੀ ਹੈ। ਲੇਕਿਨ 19 ਮਿੰਟ ਪਹਿਲਾਂ ਜਿਹੜੇ ਦੋ ਜਾਣੇ ਸਪਲੈਂਡਰ 'ਤੇ ਆਉਂਦੇ, ਉਹ ਵੀ ਇਹ ਤਸਵੀਰ ਦਾ ਜ਼ਿਕਰ ਕਰਦੇ ਆ। ਸੋ ਆਪਾਂ ਇੱਕ ਵਾਰ ਗੱਲਬਾਤ ਕਰਦੇ ਹਾਂ। ਰੇਸ਼ਮ ਸਿੰਘ ਜੀ ਸਾਡੇ ਨਾਲ ਨੇ, vikaas nagar ਸੇਵਾ ਸੁਸਾਇਟੀ ਦੇ ਪ੍ਰਧਾਨ ਨੇ। ਪ੍ਰਧਾਨ ਸਾਹਿਬ, ਇਹ ਕਿਹੋ ਜਿਹੇ ਹਾਲਾਤ ਬਣਦੇ ਜਾ ਰਹੇ ਜੀ?
ਪਹਿਲਾਂ ਤਾਂ ਮੈਂ ਸੂਰੀ ਸਾਹਿਬ ਆਪ ਜੀ ਦੇ ਚੈਨਲ ਦਾ ਧੰਨਵਾਦ ਕਰਦਾ ਕਿ ਜਿਹੜੇ ਤੁਸੀਂ ਹਰੇਕ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੁੰਦੇ ਆ ਤੇ ਸਾਡੀ ਆਵਾਜ਼ ਆ ਜਿਹੜੀ ਜਿੱਥੇ ਚੰਗੀਆਂ ਆਵਾਜ਼ਾਂ ਵੀ ਪਹੁੰਚਾਉਂਦੇ ਆ ਤੇ ਇਹਦੇ ਮੰਦਭਾਗੀਆਂ ਵੀ ਤੁਸੀਂ ਪ੍ਰਸ਼ਾਸਨ ਦੇ ਕੰਨਾਂ ਖੋਲ੍ਹਣ ਤੱਕ ਪਹੁੰਚਾਉਂਦੇ ਆ। ਪਹਿਲਾਂ ਵੀ ਦੋ ਚੋਰੀਆਂ ਮੁਹੱਲੇ ਦੇ ਵਿੱਚ ਹੋ ਚੁੱਕੀਆਂ, ਲੇਕਿਨ ਅਜੇ ਤਾਂ ਉਸ ਲੋਕ ਉਹ ਸਦਮੇ ਚੋਂ ਬਾਹਰ ਨਹੀਂ ਨਿਕਲੇ। ਇੱਕ ਆ ਗਰੀਬ ਪਰਿਵਾਰ ਦੇ ਨਾਲ ਐਡੀ ਵੱਡੀ ਘਟਨਾ ਹੋ ਜਾਣੀ, ਇਹ ਭਾਈ ਸਾਹਿਬ ਸਾਲ ਤੋਂ ਮੰਜੇ ਤੇ ਪਏ ਆ, ਥੋੜ੍ਹੀ ਬਹੁਤੀ ਸ਼ਰਮ ਹੋਣੀ ਚਾਹੀਦੀ ਚੋਰਾ ਕਰਨ ਵਾਲਿਆਂ ਨੂੰ। ਤੇ ਕੀ ਕਹੀਏ, ਕਿਹਦੇ ਕੋਲ ਰੋਈਏ, ਸਾਨੂੰ ਸਮਝ ਨਹੀਂ ਲੱਗਦੀ ਕਿਹਦੇ ਕੋਲ ਰੋਈਏ ਜਾ ਕੇ, ਕੌਣ ਸਾਡਾ ਦੁੱਖ ਸੁਣੇ।
ਹੁਣ ਮਾੜੀ ਸਥਿਤੀ ਆਪਾਂ ਸਮਝਾਈਏ ਇੱਕ ਵਾਰੀ ਹੋਇਆ ਕਿੱਦਾਂ, ਕਿਉਂਕਿ ਓਂਕਾਰ ਹੋਣੀ ਤਾਂ ਆਪਾਂ ਜਿੰਨਾ ਕਿ ਉਹਨਾਂ ਤੋਂ ਆ ਕੇ ਸੁਣਿਆ, ਇੱਕ ਸਾਲ ਪਹਿਲਾਂ ਇਹਨਾਂ ਨਾਲ ਹਾਦਸਾ ਹੁੰਦਾ, ਉਸ ਤੋਂ ਬਾਅਦ ਇਹ ਬੈੱਡ 'ਤੇ ਨੇ, PGI ਤੋਂ ਇਹਨਾਂ ਦਾ ਇਲਾਜ ਚੱਲਦਾ।
ਹਾਂਜੀ,
ਜਿਵੇਂ ਤੁਸੀਂ ਦੱਸਿਆ ਕਿ ਗਰੀਬ ਪਰਿਵਾਰ ਹੈ, ਮੱਧ ਵਰਗੀ ਪਰਿਵਾਰ ਹੈ, ਇਹਨਾਂ ਦੇ ਮਿਸਿਸ ਕੰਮ ਕਰਦੇ ਤਾਂ ਘਰ ਚੱਲਦਾ, ਔਰ ਉੱਤੋਂ ਚੋਰ ਆਉਂਦੇ ਆ, ਸਿਲੰਡਰ ਲੈ ਕੇ ਆਉਂਦੇ ਆ ਕਿ ਇੱਕ ਆਉਂਦਾ ਜੀ, ਇਹ ਵੀ ਕਲੀਅਰ ਕਰ ਲਈਏ।
ਠੀਕ ਹੈ ਜੀ। ਦੇਖੋ, ਚੱਕ ਕੇ ਇੱਕ ਜਾਂਦਾ ਕੈਮਰਿਆਂ 'ਚ ਆਇਆ ਤੇ ਪਹਿਲਾਂ 9 2 ਇੱਕ ਵੀਡੀਓ ਹੈਗੀ ਆ, ਦੋ ਜਾਣੇ ਤਹਿਕੀਕਤ ਕਰਦੇ ਆ, ਉਹ ਤੇ ਰੈਕੀ ਕੀਤੀ ਉਹਨਾਂ ਨੇ।
ਰੈਕੀ ਕਰਦੇ ਆ
ਉਹ ਜਿਹੜਾ ਆਪਣੇ ਪੰਪ ਲੱਗਾ ਆ ਵਾਟਰ ਸਪਲਾਈ ਵਾਲਾ, ਉੱਥੇ ਕੈਮਰਿਆਂ 'ਚ ਆਏ ਆ ਦੋ ਜਾਣੇ ਆ। ਫਿਰ ਉਹ ਇਕੱਲਾ ਬੰਦਾ ਆਉਂਦਾ ਤੇ ਉਹ ਦਰਵਾਜ਼ਾ ਖੋਲ੍ਹਦਾ ਤੇ ਅੰਦਰੋਂ ਰਸੋਈ 'ਚੋਂ ਸਿਲੰਡਰ ਚੱਕ ਕੇ ਮੋਹਰੇ ਉਹ ਟੈਂਕੀ 'ਤੇ ਰੱਖ ਕੇ ਲਿਜਾ ਰਿਹਾ। ਅੱਜ ਤੱਕ ਮੈਂ ਤਾਂ ਦੇਖਿਆ ਨਹੀਂ ਕੋਈ ਬੰਦਾ ਮੋਟਰਸਾਈਕਲ ਦੇ ਮੋਹਰੇ ਟੈਂਕੀ 'ਤੇ ਕੋਈ ਸਿਲੰਡਰ ਲਿਜਾਂਦਾ ਹੋਵੇ।
ਇੰਨੀ ਬੇਖੌਫੀ ਨਾਲ।
ਮਤਲਬ ਉਹ ਤਜਰਬੇਕਾਰ ਬੰਦਾ ਸਮਝ ਆਉਂਦਾ ਕਿੱਤਾ ਉਹਨਾਂ ਦਾ।
ਦੇਖੋ ਉਹਨਾਂ ਨੂੰ ਕਿਵੇਂ ਪਤਾ ਲੱਗਦਾ ਕਿ ਅਰਲ ਖੁੱਲ੍ਹੀ ਹੈ, ਦਰਵਾਜ਼ਾ ਖੁੱਲ੍ਹਾ ਹੈ ਤੇ ਅੰਦਰ ਚਲੇ ਜਾਓ, ਜਾਂ ਜਿਵੇਂ ਇਹ ਭਾਜੀ ਸੀਗੇ, ਇਹਨਾਂ ਦੇ ਮਿਸਿਸ ਸੀਗੇ, ਬੱਚੇ ਅੰਦਰ ਨੇ, ਕਿਸੇ ਨਾਲ ਕੋਈ ਹੋਰ ਵੀ ਹਾਦਸਾ ਕਰ ਸਕਦਾ।
ਦੇਖੋ, ਕੋਈ ਹਾਦਸੇ ਵਾਲਾ ਵੀ ਆ ਸਕਦਾ, ਉਹਨੂੰ ਆਪਾਂ ਕੀ ਰੋਕ ਲਾਂਗੇ ਜੀ। ਗੱਲ ਤਾਂ ਇਹ ਹੈਗੀ ਆ ਵੀ ਪ੍ਰਸ਼ਾਸਨ ਦਾ ਡਰ ਹੀ ਨਹੀਂ ਹੈਗਾ ਕਿਸੇ ਨੂੰ, ਤੇ ਪ੍ਰਸ਼ਾਸਨ ਵੀ ਸਾਨੂੰ ਕਿਤੇ ਨਜ਼ਰ ਨਹੀਂ ਆਉਂਦਾ। ਸੱਚਾਈ ਇਹੋ ਹੀ ਆ। ਇੱਥੇ ਤਾਂ ਹੁਣ ਰੱਬ ਆਸਰੇ ਸਾਰਾ ਸ਼ਹਿਰ ਛੱਡਿਆ ਆ, ਬੰਦਾ ਕੁਛ ਨਹੀਂ ਕਰ ਸਕਦਾ। ਜੇ ਕੋ ਮਰਜ਼ੀ ਚੱਲ ਜਾਓ, ਕਿਸੇ ਦੇ ਹੱਥ ਪੱਲੇ ਕੁਛ ਨਹੀਂ ਪੈਣਾ। ਲੋਕ ਤਰਾਹ ਤਰਾਹ ਕਰਦੇ ਆ, ਨਾ ਉਹਨਾਂ ਨੂੰ ਰਾਤ ਨੂੰ ਕੋਈ ਤਸੱਲੀ ਆ, ਨਾ ਉਹਨਾਂ ਨੂੰ ਕੋਈ ਦਿਨੇ ਤਸੱਲੀ ਆ। ਇਹ ਸਵੇਰ ਦੀ 10 ਵਜੇ ਦੀ ਘਟਨਾ ਆ, ਰਾਤ ਦੀ ਮੰਨਿਆ ਤਾਂ ਵੀ ਕੋਈ ਬੰਦਾ ਸੌਂ ਗਿਆ। ਜੇ ਬੰਦਾ ਹੁਣ ਮਾੜਾ ਮੋਟਾ ਕਿਤੇ ਪਰ ਸੌਂ ਵੀ ਗਿਆ, ਆਸੇ ਪਾਸੇ ਵੀ ਹੋ ਗਿਆ, ਤੇ ਪ੍ਰਸ਼ਾਸਨ
ਜੀ ਇਹ ਦੱਸਦੇ ਕਿ ਇਹਨਾਂ ਦੀ ਬੇਟੀ ਬਿਮਾਰ ਸੀ। ਮੈਂ ਓਂਕਾਰ ਜੀ ਮਾੜਾ ਸਮਝਾ ਦਿਓ।
ਸਾਰੀ ਰਾਤ 2 ਦਿਨ ਹੋ ਗਏ ਗੁੜੀਆ ਬਿਮਾਰ ਸੀਗੀ ਅਤੇ ਇਸ ਕਰਕੇ ਸਾਰੀ ਰਾਤ ਸਾਰਾ ਸਾਰਾ ਪਰਿਵਾਰ ਹੀ ਜਾਗਦਾ ਰਿਹਾ, ਜਿਸ ਕਰਕੇ ਸਵੇਰੇ ਅਸੀਂ ਜਦੋਂ ਹੁਣ ਰਾਤ ਦੇ ਜਾਗਦੇ, ਸਵੇਰੇ ਆਟੋਮੈਟਿਕਲੀ ਨੀਂਦ ਆਉਣੀ, ਅਸੀਂ ਸਾਰੇ ਜਾਣੇ ਸੌਂ ਗਏ। ਸੌਣ ਦੇ ਸਾਨੂੰ ਇੰਨਾ ਯਾਨੀ ਕਿ ਸਵੇਰੇ ਮੈਂ ਉੱਠਿਆ, ਉੱਠ ਕੇ ਆਪਣਾ ਪਾਣੀ ਪੂਣੀ ਮਾਰਿਆ ਵਿਹੜੇ ਦੇ ਵਿੱਚ, ਜਿਹੜਾ ਵੀ ਜੋ ਵੀ ਕੀਤਾ ਆ। 7:15 ਵਜੇ ਮੈਂ ਆਪਣੇ ਅੰਦਰ ਗਿਆ। ਅੰਦਰ ਜਾ ਕੇ 7:30 ਵਜੇ ਤੱਕ ਵੀ ਮੈਂ ਜਾਗਦਾ, ਸਾਰਾ ਕੁਛ ਠੀਕ ਆ। ਉਸ ਤੋਂ ਬਾਅਦ ਮੈਨੂੰ ਨੀਂਦ ਆ ਗਈ ਅਤੇ ਮੇਰੀ ਵਾਈਫ ਵੀ ਸੁੱਤੇ ਪਏ ਸੀਗੇ। ਉਸ ਤੋਂ ਬਾਅਦ ਸਾਨੂੰ 10:30 ਵਜੇ ਉੱਠ ਕੇ ਪਤਾ ਲੱਗਿਆ, 10:35 ਕਿਤੇ, ਜਦੋਂ ਰਸੋਈ ਵਿੱਚ ਚਾਹ ਬਣਾਉਣ ਗਏ ਹਾਂ, ਵੀ ਸਿਲੰਡਰ ਹੀ ਸਾਡਾ ਗਾਇਬ ਆ ਜੀ। ਉਸ ਦੌਰਾਨ ਸਾਡੀ ਬੇਟੀ 10:30 ਵਜੇ ਉੱਠ ਕੇ ਉੱਧਰੋਂ ਆਈ ਆ, ਕਿਉਂਕਿ ਉਸ ਟਾਈਮ ਸਾਡਾ ਦੋਧੀ ਵੀ ਆ ਦੁੱਧ ਪਾਉਣ।
ਜੀ
ਉਹਨੇ ਦੱਸਿਆ ਕਿ ਪਾਪਾ ਵੀ ਬਾਹਰ ਦੋਧੀ ਆਇਆ, ਵੀ ਸ਼ਾਇਦ ਉਹਨੂੰ ਲੱਗਿਆ ਵੀ ਦੋਧੀ ਆਇਆ, ਭੱਜੀ ਆਈ ਵੀ ਮੈਂ ਦੁੱਧ ਪਵਾ ਲਵਾਂ, ਵੀ ਮੰਮੀ ਪਾਪਾ ਸੁੱਤੇ ਪਏ ਆ।
ਬੇਟੀ ਦੀ ਉਮਰ ਕਿੰਨੀ ਹੈ ਜੀ?
ਉਹਦੀ 13ਵਾਂ ਸਾਲ ਲੱਗਾ ਜੀ ਉਹਨੂੰ। ਤਾਂ ਉਹਨੇ ਵੀ ਉਹਨੂੰ ਕਹਿੰਦੀ ਪਾਪਾ ਮੈਨੂੰ ਸੁਣਿਆ ਮੋਟਰਸਾਈਕਲ ਦੀ ਸਟਾਰਟ ਹੁੰਦੇ ਦੀ ਆਵਾਜ਼ ਆਈ ਹੈ ਮੈਨੂੰ ਜਾਂਦੇ ਦੀ, ਬਟ ਉਹਨੂੰ ਉਹ ਹੁਣ ਬੱਚਾ ਉਹਨੂੰ ਕੀ ਪਤਾ ਵੀ ਘਰ 'ਚ ਕੀ ਜੇ। ਉਹ ਕਹਿੰਦੀ ਗੇਟ ਖੁੱਲ੍ਹਾ ਛੱਡ ਗਿਆ ਜਾਂਦਾ ਹੋਇਆ ਜੀ ਉਹ।
ਅੱਛਾ, ਗੇਟ ਖੁੱਲ੍ਹਾ ਰਹਿ ਗਿਆ?
ਉਹਨੇ ਗੇਟ ਲਾਇਆ।
ਨਹੀਂ, ਤੁਸੀਂ ਵੀ ਪਹਿਲਾਂ ਖੁੱਲ੍ਹਾ ਛੱਡ ਦਿੰਦੇ।
ਨਹੀਂ, ਗੇਟ ਮੈਂ ਅੜਲ ਜਿੱਦਾਂ ਮੰਨ ਲਓ ਦੋ ਅੜਲ ਹੁੰਦੇ ਆ, ਆਪਾਂ ਨੋਰਮਲ ਜਿਹੜਾ ਹੈ ਨਾ, ਉਹ
ਪਹਿਲਾਂ ਆਣ ਲੱਗਾ, ਸੈਂਪਲ ਆਣ ਲੱਗਾ ਸੀ ਜੀ।
ਲੋਕ ਨਹੀਂ ਲੱਗਾ ਸੀ,
ਲੋਕ ਨਹੀਂ ਲੱਗਾ ਸੀਗਾ, ਕਿਉਂਕਿ ਹੁਣ ਦਿਨ ਦਾ ਟਾਈਮ ਆ, 7:30 8 ਵਜੇ ਦਾ ਟਾਈਮ ਆ, ਤਾਂ ਕੋਈ ਐਡੀ ਥੋੜ੍ਹੀ ਨੇਰਗਰਦੀ ਹੈ ਨਾ, ਦੋਧੀ ਨੇ ਵੀ ਆਉਣਾ ਆ, 100 ਕੰਮਕਾਰ ਹੁੰਦੇ ਆ।
ਦੋਧੀ ਨੇ ਵੀ ਆਉਣਾ ਆ ਹੋਰ ਵੀ।
ਇਹ ਤਾਂ ਕਹਿ ਲਓ ਜੀ ਸਿਲੰਡਰ ਚੋਰੀ ਹੋਇਆ, ਮੰਨ ਲਓ ਅਸੀਂ ਸੁੱਤੇ ਪਏ ਹਾਂ, ਹੈ ਨਾ ਸੂਰੀ ਸਾਹਿਬ, ਆਪਾਂ ਸੁੱਤੇ ਪਏ ਹਾਂ, ਕੋਈ ਵੀ ਕੱਲ੍ਹ ਬੱਚੇ ਸਾਡੇ ਛੋਟੇ, ਮੈਂ ਕਹਿੰਦਾ ਵੀ ਅੱਜ ਮੇਰੇ 'ਤੇ ਹੋਈ ਆ, ਕੱਲ੍ਹ ਨੂੰ ਕਿਸੇ ਨਾਲ ਵੀ ਪਰਿਵਾਰ ਨਾਲ ਹੋ ਸਕਦੀ ਆ।
ਆ ਬੰਦਾ ਇੰਨੀ ਗੱਲ ਸੋਚ ਵੀ ਨਹੀਂ ਸਕਦਾ ਨਾ ਕਿ ਕੋਈ ਆਊਗਾ ਤਾਂ ਅੰਦਰੋਂ ਸਿਲੰਡਰ ਚੱਕ ਕੇ ਲੈ ਜਾਊ।
ਜਿਹੜਾ ਬੰਦਾ ਆਏ ਗਿਆ ਅੰਦਰ ਹੀ ਵੜ ਗਿਆ, ਕੱਲ੍ਹ ਨੂੰ ਸਾਡੇ ਕੁਛ ਮਾਰਦਾ ਜਾਂ ਕੁਛ ਕਰ ਲੈਂਦਾ, ਸਾਨੂੰ ਕੁਛ ਕਰ ਦਿੰਦਾ,
ਦੇਖੋ ਤੁਸੀਂ ਜਾਗਦੇ ਹੁੰਦੇ ਤਾਂ ਹੱਥੋਂ ਪਾਈ ਹੋ ਹੀ ਜਾਣੀ ਸੀ।
ਹੱਥੋਂ ਪਾਈ ਹੋ ਜਾਣੀ ਸੀ। ਮੈਂ ਕਹਿੰਦਾ ਜੀ ਸੁੱਤੇ ਪਏ, ਸੁੱਤਾ ਪਿਆ ਬੰਦਾ ਮਰਿਆ ਨਾਲ ਦਾ ਹੁੰਦਾ, ਸਾਡੇ ਕੁਛ ਮਾਰਦਾ ਜਾਂ ਕਰਦਾ, ਕੌਣ ਜ਼ਿੰਮੇਵਾਰ ਕੌਣ ਆ? ਕੋਈ ਹੈ ਹੀ ਨਹੀਂ ਕਾਨੂੰਨ ਵਿਵਸਥਾ। ਅਸੀਂ ਕਦੇ, ਮੈਂ ਕਦੇ ਨਹੀਂ ਆਪਣੀ ਸੁਰਤ ਦੇ ਵਿੱਚ ਜਿੰਨਾ ਚਿਰ ਇੱਥੇ ਹੋ ਗਿਆ ਕਦੇ ਇੱਧਰ ਕੋਈ ਸਾਡੇ police ਨੇ ਗੇੜੀ ਵੀ ਮਾਰੀ ਹੋਵੇ। ਹਫ਼ਤੇ 'ਚ ਇੱਕ ਵਾਰ, ਮੈਂ ਕਹਿੰਦਾ ਜੀ ਹਫ਼ਤੇ 'ਚ ਇੱਕ ਵਾਰ ਵੀ ਹੋਵੇ ਨਾ ਤਾਂ ਉਹਨਾਂ ਨੂੰ ਡਰ ਹੋਵੇ ਵੀ ਕੋਈ ਨਾ ਕੋਈ ਕਿਸੇ ਟਾਈਮ ਆ ਸਕਦਾ ਆ।
ਪੈਟਰੋਲਿੰਗ ਨਹੀਂ ਹੁੰਦੀ। ਪਰ
ਬਾਕੀ ਇਹ ਸਾਰੇ ਜਾਣੇ ਖੜ੍ਹੇ, ਤੁਸੀਂ ਉਹਨਾਂ ਦੀ ਵੀ ਰਾਏ ਲੈ ਸਕਦੇ ਹੋ।
ਜੀ ਜੀ ਅੱਛਾ ਪ੍ਰਧਾਨ ਜੀ, ਜਿਵੇਂ ਆਪਾਂ ਦੇਖਿਆ ਕਿ ਕੰਧਾਂ ਵੀ ਚੰਗੀਆਂ ਉੱਚੀਆਂ, ਉਹ ਤੋਂ ਉੱਪਰ ਗ੍ਰਿਲ ਲਗਾਈ ਹੈ, ਇਹਨਾਂ ਨੇ ਆਪਣੇ ਵੱਲੋਂ ਪ੍ਰੋਟੈਕਸ਼ਨ ਕੀਤੀ ਹੈ। ਹੁਣ ਬੰਦਾ ਸਾਰਾ ਦਿਨ ਚੌਂਕੀਦਾਰ ਬਣ ਕੇ ਗੇਟ 'ਚ ਤਾਂ ਬਹਿ ਨਹੀਂ ਸਕਦਾ। ਔਰ ਪ੍ਰਸ਼ਾਸਨ ਇੱਕ ਦੂਜੇ ਪਾਸੇ ਕਹਿੰਦਾ ਜੀ ਅਸੀਂ 72 ਕੈਮਰੇ ਲਵਾਏ ਆ, ਕੱਲੀ ਕੱਲੀ ਗਲੀ ਤੇ ਕੱਲੇ ਕੱਲੀ ਸੜਕ ਤੇ ਸਾਡੀ ਨਿਗਾਹ ਆ। ਜੇ ਨਿਗਾਹ ਤਾਂ ਚੋਰ ਬਚ ਕੇ ਕਿਵੇਂ ਨਿਕਲ ਜਾਂਦੇ? ਸਵਾਲ ਤਾਂ ਇਹ ਹੈ ਨਾ।
ਕੈਮਰੇ ਤਾਂ ਇੱਕ ਬਹਾਨਾ ਜੀ, ਕੈਮਰੇ ਸਾਡੇ ਤਾਂ ਕੋਈ vikaas nagar ਸੋਚਿਆ ਨਹੀਂ ਵੀ ਸਰਕਾਰ ਦਾ ਕੋਈ ਕੈਮਰਾ ਲੱਗਿਆ ਹੋਵੇ। ਪਬਲਿਕ ਨੇ ਤਾਂ ਲਾ ਲਿਆ ਜ਼ਰੂਰ, ਉਹਨਾਂ ਨੇ ਆਪਣੀ ਸੇਫਟੀ ਲਈ ਉਹ ਵੀ ਕੀ ਕਰੂਗੇ? ਕੈਮਰੇ ਵੀ, ਕੈਮਰਿਆਂ ਦੀ ਫੋਟੋ ਵੀ ਤਾਂ ਪ੍ਰਸ਼ਾਸਨ ਕੋਲੇ ਜਾਣੀ, ਕਾਰਵਾਈ ਤਾਂ ਉਹ ਨਹੀਂ ਕਰਨੀ ਆ। ਤੇ ਲੋਕ ਤੇ ਪਰੇਸ਼ਾਨ ਆ, ਤੁਸੀਂ ਇਹਨਾਂ ਦੀ ਵਿਥਿਆ ਸਾਰੀ ਸੁਣੇ ਲਈ ਆ, ਲੋਕੀ ਤੇ ਬੇਵੱਸ ਵਾ। ਜੇ ਉਹ ਕਿਤੇ ਆਉਂਦੀ ਵੀ ਆ ਪੈਟਰੋਲਿੰਗ ਵਾਲੀ, ਉਹ ਪਹਿਲਾਂ ਹਾਰਨ ਮਾਰ ਦਿੰਦੇ ਆ ਵੀ ਤੁਸੀਂ ਚੱਲ ਜਾਓ।
ਅਸੀਂ ਆ ਰਹੇ ਹਾਂ।
ਉਹ ਇਹੀ ਗੱਲ ਹੋਈ ਨਾ ਜੀ।
ਸੱਚਾਈ ਹੈ ਜੀ,
ਉਹ ਕਿਹੜੀ ਐਂਬੂਲੈਂਸ ਗੱਡੀ ਆ ਵੀ ਉਹਨੇ ਰਸਤਾ ਮੰਗਣਾ? ਉਹਦਾ ਤਾਂ ਲੋਕਾਂ ਲਈ ਇੱਕ ਪਹਿਰਾ ਦੇਣਾ, ਪਹਿਰੇਦਾਰ ਤਾਂ ਪਹਿਲਾਂ ਹੀ ਹੂਟਰ ਮਾਰ ਦਿੰਦਾ ਵੀ ਅਸੀਂ ਆ ਰਹੇ ਹਾਂ, ਤੁਸੀਂ ਸਾਈਡ ਨੂੰ ਹੋ ਜਾਓ।
ਦੇਖੋ ਇੱਕ ਪਾਸੇ ਤਾਂ ਕਿਹਾ ਜਾਂਦਾ ਕੋਈ ਸ਼ੱਕੀ ਚੀਜ਼ ਮਿਲਦੀ ਹੈ, ਤੁਹਾਡੇ ਨਾਲ ਕੋਈ ਅਣਹੋਣੀ ਘਟਨਾ ਵਾਪਰਦੀ ਹੈ, ਸਾਨੂੰ ਇਤਲਾਹ ਕਰੋ। ਹੁਣ ਇਹ ਕਹਿੰਦੇ ਇਤਲਾਹ ਕਰ ਚੁੱਕੇ, ਹੱਲ ਕੋਈ ਨਹੀਂ।
ਸੱਚਾਈ ਭਾਈ ਦੱਸਾਂ, ਅੱਜ ਦੇ ਟਾਈਮ ਦੇ ਵਿੱਚ ਨਾ ਜੇ ਆਪਾਂ ਆਪਣੀ ਵੀ ਕੰਪਲੇਂਟ ਲਿਖਾਉਣ ਜਾਣੀ ਥਾਣੇ ਹੈ ਨਾ, ਜੇ ਮੈਂ ਕਹਾਂ ਵੀ ਮੇਰੇ ਘਰ ਚੋਰੀ ਹੋਈ ਆ, ਮੈਂ ਕੰਪਲੇਂਟ ਲਿਖਾਉਣ ਜਾਣੀ ਥਾਣੇ, ਤਾਂ ਸਾਨੂੰ ਖੁਦ ਨੂੰ ਡਰ ਲੱਗਦਾ ਵੀ ਥਾਣੇ ਜਾਣਾ ਪੈਣਾ। ਉਹਨਾਂ ਚੋਰਾਂ ਨੂੰ ਡਰ ਨਹੀਂ ਗਾ ਵੀ ਅਸੀਂ ਚੋਰੀ ਕੀਤੀ ਆ ਵੀ ਸਾਨੂੰ ਚੋਰ police ਫੜ ਕੇ ਲੈ ਜਾਊਗੀ, ਹੈ ਨਾ।
ਪੱਕੇ ਨੇ ਨਾ ਜੀ।
ਸਾਨੂੰ ਡਰ ਲੱਗਦਾ ਵੀ ਅਸੀਂ ਥਾਣੇ ਕੰਪਲੇਂਟ ਕਰਨ ਜਾਣਾ ਕਿਤੇ, ਵੀ ਕਹਿਣ ਦਾ ਮਤਲਬ ਹਰੇਕ ਦੇ ਦਿਲ 'ਚ ਡਰ ਹੁੰਦਾ ਆ, ਹੈ ਨਾ।
ਉਸ ਤੋਂ ਬਾਅਦ ਬਹੁਤੀ ਵਾਰ ਇਹ ਵੀ ਕਿਹਾ ਜਾਂਦਾ ਤੁਸੀਂ ਕਿੱਥੇ ਕੰਪਲੇਂਟ ਕਰਾਉਂਗੇ, ਕਚਹਿਰੀਆਂ 'ਚ ਆਉਂਗੇ ਜਾਓਗੇ, ਮਤਲਬ ਬੰਦੇ ਦਾ ਮਨ ਵੀ ਤੋੜਿਆ ਜਾਂਦਾ।
ਸੱਚਾਈ ਹੈ ਜੀ, ਸੱਚਾਈ ਆ। ਹੁਣ
ਸੂਰੀ ਸਾਹਿਬ, ਹੁਣ ਉਹ ਜਿਹੜੀਆਂ ਦੋ ਚੋਰੀਆਂ ਵੱਡੀਆਂ ਪੱਧਰ ਤੇ vikaas nagar 'ਚ ਚੋਰੀਆਂ ਹੋਈਆਂ ਆ, ਉਹਨਾਂ ਗਰੀਬਾਂ ਨੂੰ ਮਿਲ ਗਈਆਂ? ਨਹੀਂ ਮਿਲੀਆਂ। ਇੰਨਾ ਕੁ ਪਤਾ ਲੱਗਾ ਉਹ ਜੀ ਚੋਰ ਦਾ ਪਤਾ ਲੱਗ ਗਿਆ, ਉਹ ਪਹਿਲਾਂ ਬੰਗੀ ਰਹਿੰਦਾ ਸੀ, ਹੁਣ ਨਵੇਂ ਸ਼ਹਿਰ ਰਹਿੰਦਾ, ਹੁਣ ਜੀ ਇੱਥੋਂ ਛੱਡ ਕੇ ਚੱਲ ਗਿਆ। ਆਹ ਕਹਾਣੀ ਆ। ਉਹ ਘਰ ਵਾਲਿਆਂ ਨੂੰ ਇਹ ਕਹਾਣੀ ਨਾਲ ਕੀ ਮਿਲਣਾ?
ਇਹ ਜਵਾਬ ਤਾਂ ਨਹੀਂ ਹੈ ਨਾ, ਜਵਾਬ ਤਾਂ।
ਨਹੀਂ ਗੱਲਾਂ ਨਹੀਂ ਨਾ।
ਅੱਛਾ, ਆਪਾਂ ਉਹ ਪਿਛਲੀ ਖਬਰ ਕੀਤੀ ਸੀਗੀ, ਕਿੰਨੀ ਵੱਡੀ ਤਰਾਸਦੀ ਹੈ ਜੀ।
ਹਾਂਜੀ,
ਦੇਖੋ ਪਰਿਵਾਰ ਨੇ ਕਿੰਨੀ ਮਿਹਨਤ ਨਾਲ ਪੈਸੇ ਜੋੜੇ, ਹੁਣ ਇਹ ਭਾਜੀ ਹੁਣ ਦੇ ਵੀ ਸਿਲੰਡਰ ਲੈ ਗਏ। ਮੈਂ ਕਹਿੰਦਾ ਕਿ ਸ਼ੁਕਰ ਇਹ ਸੁੱਤੇ ਸੀ, ਜੇ ਜਾਗਦੇ ਹੁੰਦੇ ਬੰਦਾ ਥੋੜ੍ਹੀ ਬਹੁਤੀ ਮਿਹਨਤ ਤਾਂ ਕਰਦੇ ਹੀ ਨਾ ਬਚਾਉਣ ਦੀ, ਹੱਥੋਂ ਪਾਈ ਹੋ ਜਾਂਦੀ ਇਹਨਾਂ ਦੇ, ਸੱਟ ਤਾਂ ਪਹਿਲੇ ਲੱਗਿਆ।
ਹੁਣ ਉਹਨਾਂ ਦਾ ਜਿੰਦਾ ਲੱਗਾ ਸੀ, ਉਹਨਾਂ ਦਾ ਅੰਦਰ ਕੁੰਡਾ ਵੀ ਲੱਗਾ, ਤਾਂ ਉਹ ਨਹੀਂ ਕਿਹੜਾ ਵੜ ਨਹੀਂ ਜਾਣਾ ਜੇ ਉਹਨਾਂ ਡਰੇ ਨਹੀਂ ਹੈਗਾ। ਉਹ ਦੇਖੋ ਉਹਦੇ ਜਿੰਦੇ ਲੱਗੇ ਤਾਂ ਹੀ।
ਉਹ ਕਿੱਟ ਚੱਕੀ ਉਹਨਾਂ ਨੇ, ਨਾਲ ਇੱਕ ਕਿੱਟ ਆ ਉਹਦੇ ਕੋਲ, ਹੁਣ ਸਾਨੂੰ ਕੀ ਪਤਾ ਕਿਹੜਾ ਵੈਪਨ ਆ ਉਹਦੇ ਕੋਲ ਜੀ, ਹੈ ਨਾ।
ਕੀ ਪਤਾ ਬਾਕੀ ਸਾਥੀ ਬਾਹਰ ਕਿੱਥੇ ਖੜੇ ਆ।
ਹੁਣ ਮੰਨ ਲਓ ਮੈਂ ਤਾਂ ਅੱਧਾ ਹੈਂਡੀਕੈਪਟ ਆ, ਸਟੈਂਡ 'ਤੇ ਆ, ਅਗਲੇ ਦੇ ਕੋਲ ਕਿਹੜਾ ਵੈਪਨ ਹੈ, ਅਗਲਾ ਮੇਰੇ ਮਾਰੂਗਾ ਜਾਂ ਮੈਨੂੰ ਧੱਕਾ ਕਰੂਗਾ, ਹਿੱਟ ਕਰੂਗਾ। ਮੈਂ ਡਿੱਗ ਪਿਆ, ਮੈਂ ਤਾਂ ਮਰਿਆ ਨਾਲ ਦੇ, ਹਨਾ।
ਜੇ ਬਾਕੀ ਸਾਥੀ ਵੀ ਕਿੱਥੇ ਆ ਕੀ ਪਤਾ।
ਮੈਂ ਉਹੀ ਗੱਲ ਕਰਦਾ ਤੁਹਾਨੂੰ, ਫੋਟੋ ਮੈਂ ਤੁਸੀਂ ਸਾਹਿਬ ਦਿੱਤੀ, ਸੈਂਡ ਕੀਤੀ ਆ, ਉਹ ਜਿੰਨੇ ਦੇ 10:23 ਦੀ ਘਟਨਾ ਆ, ਤੇ ਉਹ ਤੋਂ 4 ਮਿੰਟ ਪਹਿਲਾਂ ਦੀ ਇੱਕ ਉਹ ਮੋਟਰਸਾਈਕਲ ਚੇਂਜ ਆ, ਉਹੀ ਬੰਦੇ ਆ ਸਾਡੇ ਮੋੜ ਤੇ ਗੇੜੀ ਮਾਰਦੇ, ਤੀਜੀ ਤਿੰਨ ਗੇੜੀਆਂ ਮਾਰੀਆਂ ਉਹਨਾਂ ਨੇ ਜੀ।
ਓਂਕਾਰ ਜੀ, ਹੁਣ ਜਿਵੇਂ ਬਜ਼ੁਰਗ ਨੇ, ਭੈਣਾਂ ਨੇ, ਇਹਨਾਂ ਨੂੰ ਲੈ ਕੇ, ਬੱਚਿਆਂ ਨੂੰ ਲੈ ਕੇ ਮਨ 'ਚ ਖੌਫ ਤਾਂ ਪੈਦਾ ਹੁੰਦਾ,
ਹਾਂਜੀ, ਥੋੜ੍ਹਾ ਜਿਹਾ ਜੀ, ਬਹੁਤ ਨੀਂਦ ਨਹੀਂ ਆਉਂਦੀ ਜੀ, ਸਾਰੀ ਸਾਰੀ ਰਾਤ ਜਾਗ ਕੇ ਕੱਟੀ ਦੀ ਆ ਜੀ, ਸਾਰੀ ਸਾਰੀ ਰਾਤ।
ਪਰ ਕਾਂਡ ਦਿਨ ਵੇਲੇ ਵੀ ਹੋ ਜਾਂਦੇ ਆ।
ਸੋਚੇ, ਮੈਂ ਉਹੀ ਤਾਂ ਗੱਲ ਕਰਦਾ ਸੀ, ਰਾਤ ਨੂੰ ਜਾਗ ਕੇ ਤੇ ਕੱਟ ਲਵਾਂਗੇ ਵੀ ਪਹਿਰਾ ਦੇ ਲਵਾਂਗੇ, ਜਿਹੜੀ ਕਦੇ ਚੀਜ਼ ਸੋਚੀ ਨਹੀਂ ਕਿ ਦਿਨੇ 10 ਵਜੇ, ਉਹ ਵੀ ਜਿਹੜੀ ਦਿਮਾਗ 'ਚ ਵੀ ਨਾ ਗੱਲ ਹੋਵੇ, ਉਹ ਘਟਨਾ ਹੋ ਗਈ ਜੀ। ਇਹ ਤਾਂ ਬਹੁਤ ਜ਼ਿਆਦਾ ਹੈਰਾਨੀ ਵਾਲੀ ਗੱਲ ਹੈ ਜੀ।
ਹੈਰਾਨੀ ਵਾਲੀ ਆ, ਚੁਣੌਤੀ ਵਾਲੀ ਗੱਲ ਵੀ ਆ ਔਰ ਚਿੰਤਾ ਵਾਲੀ ਗੱਲ ਵੀ ਆ।
ਇਹ ਇਕੱਲੀ ਗੱਲ ਇੱਕ ਮੈਂ ਕਹਿੰਦਾ ਵੀ ਅੱਜ ਮੇਰੇ ਤੇ ਆ, ਕੱਲ੍ਹ ਨੂੰ ਲੇਡੀਜ਼ ਜਾਂ ਘਰ 'ਚ ਇਕੱਲੀਆਂ ਰਹਿੰਦੀਆਂ, ਬੰਦੇ ਕੰਮ ਤੇ ਚੱਲ ਜਾਂਦੇ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ ਆ। ਜਿਹੜੇ ਬੇਖੌਫ,
ਦੇਖੋ, ਭੇਸ ਬਦਲਾ ਕੇ ਵੀ ਆ ਸਕਦੇ ਆ ਕਿ ਕੋਈ ਕੋਰੀਅਰ ਵਾਲਾ ਬਣ ਕੇ ਆ ਸਕਦਾ, ਕੁਛ ਹੋਰ ਬਣ ਕੇ ਆ ਸਕਦੇ ਆ।
ਜਿਹੜੇ ਇੰਨੇ ਬੇਖੌਫ ਆ ਸੂਰੀ ਸਾਹਿਬ, ਜਿਹੜੇ ਇੰਨੇ ਬੇਖੌਫ ਆ, ਅੰਦਰ ਵੜਦੇ ਆ ਕਿਸੇ ਦੇ, ਇੰਨਾ ਉਹਨਾਂ ਨੂੰ ਖੌਫ ਹੀ ਨਹੀਂ ਕਿਸੇ ਚੀਜ਼ ਦਾ। ਲੇਡੀਜ਼ ਇਕੱਲੀਆਂ ਹੁੰਦੀਆਂ ਆ, ਤੁਸੀਂ ਪੱਖ ਲੈ ਸਕਦੇ ਉਹਨਾਂ ਦਾ।
ਬੇਖੌਫ ਨੇ ਜੀ। ਜੀ ਮਾਤਾ ਜੀ,
ਮੈਂ ਜਾਗਦੀ ਸੀਗੀ, ਬੇਟੀ ਦਾ ਫੋਨ ਆਇਆ 10:24 'ਤੇ। ਉਸ ਤੋਂ ਬਾਅਦ ਮੈਂ ਨਾ ਸੁਖਮਨ ਨੂੰ ਕਿਹਾ, ਮੈਂ ਕਿਹਾ ਸੁਖਮਨ, ਮੈਂ ਕਿਹਾ ਤੇਰੇ ਮੰਮਾ ਉੱਠੇ ਹੋ ਆ ਵੀ ਜਾ ਕੇ ਨਾ ਮਤਲਬ।
ਤੁਹਾਡੀ ਪੋਤੀ ਸੁਖਮਨ ਜੀ।
ਹਾਂਜੀ। ਤੇ ਫੇਰ ਉੱਠੇ ਹੋ ਆ ਵੀ ਜਾ ਜਾ ਕੇ ਦੇਖ ਕੇ ਆ। ਉਹ ਕਹਿੰਦੇ ਦਾਦੀ ਮੈਂ ਇੱਧਰ ਹੀ ਚਾਹ ਪੀ ਲੈਣੀ ਹੈਗੀ ਆ।
ਹੂੰ
ਚਾਹ ਉਹਨੇ ਮੇਰੇ ਕੋਲ ਪੀਤੀ ਆ। ਫਿਰ ਮੈਂ ਉਹਨੂੰ ਫੇਰ ਭੇਜਿਆ, ਮੈਂ ਕਿਹਾ ਜਾ ਦੇਖ ਕੇ ਆ, ਮਤਲਬ ਆਵਾਜ਼ ਆਉਂਦੀ ਪਈ ਆ। ਤੇ ਮੈਂ ਕਿਹਾ ਵੀ ਵਹੁਟੀ ਆ ਇਹ ਕੰਮ ਕਰਦੀ, ਵੀ ਘਰ 'ਚ ਮਤਲਬ ਸਵੇਰੇ ਉੱਠੀ ਆ ਵੀ ਇਹ ਰਸੋਈ ਦੇ ਵਿੱਚ ਕੰਮ ਕਰਨ ਲੱਗੀ ਹੋ ਆ, ਵੀ ਵਿੱਚੇ ਤਾਂ ਘਰ ਹੈਗਾ ਪਤਾ ਮਤਲਬ।
ਹੂੰ ਸ਼ੱਕ ਜਿਹਾ ਹੁੰਦਾ ਹੈ, ਮਤਲਬ ਸ਼ੱਕ ਜਿਹਾ ਤਾਂ ਹੋਇਆ ਇੱਕ ਵਾਰੀ।
ਹਾਂ, ਜੇ ਇੱਦਾਂ ਦਾ ਪਤਾ ਹੁੰਦਾ ਬੰਦਾ ਉੱਠ ਕੇ ਨਹੀਂ ਦੇਖ ਲੈਂਦਾ ਹੈਗਾ, ਪਏ ਵੀ ਇਕੱਠੇ ਹੀ ਆ ਅਸੀਂ।
ਪਰ ਆਂਟੀ ਨਾਲ ਦੀ ਨਾਲ ਖਤਰਾ ਵੀ ਤਾਂ ਬਣਦਾ ਨਾ। ਹੁਣ ਉਹ ਜਿਵੇਂ ਦੱਸਦੇ ਆ ਕਿ ਮੋਟਰਸਾਈਕਲ ਤੇ ਦੋ ਜਣੇ ਹੋਰ ਸੀਗੇ
ਹਾਂਜੀ। ਇਹ 6 ਸਾਲ ਪਹਿਲਾਂ, 6 ਸਾਲ ਪਹਿਲਾਂ ਬੇਟੀ ਆਈ ਉਹ ਸੀ, ਉਹਦਾ ਇੱਥੋਂ ਆਹ ਰੈਂਪ ਤੋਂ ਨਾ ਮੋਬਾਈਲ ਵੀ ਉਹਦਾ ਕੋਈ ਚੋਰੀ ਹੋਇਆ, ਮਤਲਬ ਖੋਹ ਕੇ ਲੈ ਗਏ ਸੀਗੇ, ਉਹ ਵੀ ਨਹੀਂ ਅੱਜ ਤੱਕ ਮਿਲਿਆ। ਉਦੋਂ ਤਾਂ ਚਲੋ ਸਾਨੂੰ ਨੇ।
ਇਸੇ ਕਰਕੇ ਕੰਧਾਂ ਇੰਨੀਆਂ ਉੱਚੀਆਂ ਕੀਤੀਆਂ, ਗਰਿੱਲਾਂ ਲਾਈਆਂ, ਡਰ ਦਾ ਮਾਹੌਲ ਹੈ ਆ।
ਹਾਂਜੀ। ਹਾਂਜੀ।
ਤੁਹਾਡੇ ਵੀ ਤੁਸੀਂ ਮੈਂ ਦੇਖਿਆ ਪਹਿਲੀ ਮੰਜ਼ਿਲ ਤੱਕ ਹੀ ਗਰਿੱਲਾਂ ਕਰ ਲਈਆਂ ਜੀ, ਇੰਨਾ ਡਰ ਇਸ ਮੁਹੱਲੇ 'ਚ।
ਹਾਂਜੀ, ਬਹੁਤ ਡਰ ਆ ਜੀ ਸਾਨੂੰ ਸਾਰਿਆਂ ਨੂੰ।
ਇੱਕ ਕੁਆੜਾ ਵਾਲੇ ਬਹੁਤ ਆਉਂਦੇ ਆ, ਕੁਆੜੀਏ ਬਹੁਤ ਆਉਂਦੇ ਆ, ਬਹੁਤ ਜ਼ਿਆਦਾ ਆਉਂਦੇ ਆ ਕੁਆੜੀਏ।
ਕਿਸੇ ਟਾਈਮ ਆਪਾਂ ਨੂੰ ਇਕੱਲੇ ਵੀ ਰਹਿਣਾ ਪੈਂਦਾ ਆ। ਕਬਾੜਖਾਨੇ, ਹਾਂਜੀ।
ਪਹਿਲਾਂ ਹਟ ਗਏ ਸੀਗੇ ਥੋੜ੍ਹੀ ਦੇ, ਹਮ ਤੱਕ ਹਟ ਗਏ ਸੀ, ਹੁਣ ਫੇਰ ਆਉਂਦੇ ਆ ਇੰਨੇ, ਬਹੁਤ ਜ਼ਿਆਦਾ ਆਉਂਦੇ ਆ।
ਉਹ ਕਈ ਵੇਲੇ ਡਰ ਵੀ ਹੁੰਦਾ ਕਿ ਸ਼ਾਇਦ ਕੋਈ ਅਣਜਾਣ ਬੰਦਾ ਘੋਖ ਕਰਨ ਆਇਆ ਹੋਵੇ।
ਹਾਂਜੀ ਹਾਂਜੀ।
ਜੀ ਜੀ, ਤੁਸੀਂ ਕੁਛ ਕਹਿੰਦੇ ਸੀ ਕੁਛ?
ਤੇ ਤਾਂ ਕਰਕੇ ਮਤਲਬ ਮੈਨੂੰ ਇਹ ਹੀ ਸ਼ੱਕ ਸੀ ਕਿ ਵੀ ਇਹਨਾਂ ਦੋਨਾਂ ਵਿੱਚੋਂ ਕੋਈ ਉੱਠਿਆ ਵੀ ਮਤਲਬ ਰੋਟੀ ਪਾਣੀ ਦਾ ਕਰਨ ਲੱਗੇ ਹੈਗੇ ਆ। ਜੇ ਇੱਦਾਂ ਦਾ ਪਤਾ ਹੁੰਦਾ ਮੈਂ ਉੱਠ ਕੇ ਦੇਖ ਨਾ ਲੈਂਦੀ।
ਪਰ ਇਕੱਲਾ ਬਜ਼ੁਰਗ ਕਰੂਗਾ ਵੀ ਕੀ ਜੀ? ਸਵਾਲ ਤੇ ਹੈ ਜੇ ਉਹ ਇੰਨੇ ਬੇਖੌਫ ਆ, ਘਰ ਦੇ ਅੰਦਰ ਤੱਕ ਆ ਗਏ ਆ, ਹੁਣ ਉਹਨੂੰ ਕੀ ਪਤਾ ਕਿ ਅੰਦਰ ਕੌਣ ਕੌਣ ਹੈ।
ਉੱਧਰ ਵੀ ਜਾਣ ਨੂੰ ਕੋਈ ਟਾਈਮ ਥੋੜ੍ਹਾ ਲੱਗਣਾ ਸੀ। ਲੌਬੀ ਹੈਗੀ ਉੱਥੇ, ਡੋਰ ਨਹੀਂ ਹੈਗਾ, ਲੌਬੀਆਂ ਦੋਨੇ, ਇੱਕ ਇੱਧਰਲੀ ਸਾਈਡ ਇੱਕ ਉੱਧਰਲੇ ਪੋਰਸ਼ਨ ਦੇ ਵਿੱਚ, ਆਉਂਦੇ ਜਾਂਦੇ ਇਕੱਠੇ ਦਿਖਦੇ ਹੈਗੇ ਆ, ਸਾਹਮਣੇ ਘੁੰਮਦੇ ਫਿਰਦੇ।
ਬਿਲਕੁਲ। ਤੁਸੀਂ ਕੋਈ ਹੋਰ ਗੱਲ ਕਰਨੀ ਚਾਹੁੰਦੇ ਜੀ?
ਹਾਂਜੀ, ਬਸ ਕੁਆੜੀਏ ਦਾ ਕਰੋ, ਕੁਆੜੀਏ ਨਾ ਆਉਣ ਇੱਧਰ ਨੂੰ।
ਜੀ ਜੀ ਜਦ ਲੋੜ ਹੀ ਨਹੀਂ ਤੁਹਾਨੂੰ ਤਾਂ ਬਾਰ-ਬਾਰ ਗੇੜਾ ਕਿਉਂ ਆ?
ਕੁਆੜੀਏ ਜ਼ਿਆਦਾ ਕੰਮ ਖਰਾਬ ਕਰਦੇ ਆ। ਹਾਂਜੀ, ਜਦ ਹੁਣ ਸਾਨੂੰ ਲੋੜ ਹੋਊਗੀ, ਅਸੀਂ ਆਪੇ ਕੁਆੜ ਦੇ ਆਵਾਂਗੇ ਜਿੱਥੇ ਸਾਨੂੰ ਲੋੜ ਹੋਊਗੀ।
ਜੀ ਜੀ ਜੀ
ਘਰਾਂ 'ਚ ਅੱਜ ਕੱਲ੍ਹ ਹੁੰਦਾ ਹੀ ਨਹੀਂ ਕੁਆੜ, ਪਹਿਲੇ ਸਮਿਆਂ 'ਚ ਜ਼ਿਆਦਾ
ਬਹੁਤ ਜ਼ਿਆਦਾ ਆਉਂਦੇ ਆ।
ਪਹਿਲੇ ਲੈ ਜਾਂਦੇ ਆ ਜੀ।
ਹੁੰਦਾ ਸੀਗਾ, ਹੁਣ ਤਾਂ ਕੁਆੜ ਹੀ ਨਹੀਂ ਹੁੰਦਾ ਕੋਈ।
ਜੀ ਜੀ। ਅੱਛਾ ਪ੍ਰਧਾਨ ਜੀ, ਆਪਾਂ ਜੇ ਮੰਜ਼ਰ ਨੂੰ ਸਮਝੀਏ ਇੱਕ ਵਾਰੀ ਦੁਬਾਰਤੀ ਫਿਰ, ਇੱਕ ਕਬਾੜ ਵਾਲੀ ਗੱਲ ਉਹਨਾਂ ਨੇ ਕੀਤੀ, ਕਬਾੜੀ ਨਹੀਂ ਆਉਣੇ ਚਾਹੀਦੇ, ਪਰ ਮੈਂ ਮੰਜ਼ਰ ਨੂੰ ਸਮਝਣ ਦੀ ਕੋਸ਼ਿਸ਼ ਕਰਦਾ। ਦਰਵਾਜ਼ਾ ਲੱਗਾ, ਹਸਬੈਂਡ ਵਾਈਫ ਆਪਣੇ ਘਰ ਦੇ ਅੰਦਰ, ਉਹਨਾਂ ਦਾ ਆਪਣਾ ਘਰ ਹੈ, ਉੱਥੇ ਆਰਾਮ ਕਰ ਰਹੇ ਕਿਉਂਕਿ ਬੱਚਾ ਬਿਮਾਰ ਸੀ। ਕੋਈ ਚੋਰ, ਕੋਈ ਮਾੜਾ ਅਨਸਰ ਅੰਦਰ ਚਲੇ ਜਾਂਦਾ, ਕਿੱਡਾ ਹਿਆ ਆ। ਪਹਿਲਾਂ ਤਾਂ ਦਰਵਾਜ਼ਾ ਖੋਲ੍ਹਣਾ, ਫਿਰ ਘਰ ਦੇ ਅੰਦਰ ਦਾਖਲ ਹੋ ਜਾਣਾ। ਡੈਫੀਨੇਟਲੀ ਉਹਨਾਂ ਕੋਲ ਕੋਈ ਨਾ ਕੋਈ ਹਥਿਆਰ ਤਾਂ ਹੋਊਗਾ ਉਹਦੇ ਕੋਲ, ਜਾਂ ਉਹਦੇ ਸਾਥੀ ਪਿੱਛੇ ਹੋਣੇ ਆ, ਕਿਉਂਕਿ ਬੰਦਾ ਪ੍ਰਪੇਅਰ ਹੋ ਕੇ ਜਾਂਦਾ ਕਿ ਮੈਂ ਅੰਦਰ ਜਾ ਰਿਹਾ, ਜੇ ਮੇਰਾ ਟਾਕਰਾ ਹੋ ਗਿਆ, ਜੇ ਸਾਡੀ ਹੱਥੋਂ ਪਾਈ ਹੋ ਗਈ ਤਾਂ ਕੀ ਬਣਨਾ। ਇਹਦਾ ਮਤਲਬ ਹਥਿਆਰ ਤਾਂ ਹੋਊਗੇ ਉਹਨਾਂ ਕੋਲ, ਤਾਂ ਫਿਰ ਬਾਕੀਆਂ ਲਈ ਕਿੰਨਾ ਖੌਫ ਹੈ।
ਸੂਰੀ ਸਾਹਿਬ, ਗੱਲ ਇਹ ਕੀ ਹੈ ਵੀ ਪ੍ਰਸ਼ਾਸਨ ਜਿਹੜੀਆਂ ਗੱਲਾਂ ਜਿੰਨੀਆਂ ਵੀ ਪ੍ਰਸ਼ਾਸਨ ਕਰਦਾ, ਜਿਵੇਂ ਅੱਜ ਵੀ ਸ਼ਾਇਦ ਜਾਂ ਕੱਲ੍ਹ ਮੈਂ ਨਿਊਜ਼ ਪੇਪਰ ਪੜ੍ਹਿਆ, ਡਿਪਟੀ ਕਮਿਸ਼ਨਰ ਵੱਲੋਂ ਬੜੀਆਂ ਹਦਾਇਤਾਂ ਕੀਤੀਆਂ ਜਾਂਦੀਆਂ, ਕਿਤੇ ਮੁਹੱਲਿਆਂ 'ਚ ਲਿਖੀਆਂ ਲੱਗਦੀਆਂ, ਪੇਪਰਾਂ 'ਚ ਹੀ ਰਹਿ ਗਈ। ਇੱਥੇ ਪਸ਼ੂ ਨਹੀਂ ਚਾਰੇ ਜਾ ਸਕਦੇ, ਪਸ਼ੂ ਆ ਨਹੀਂ ਸਕਦੇ, ਨਹਿਰ 'ਚ ਨਹੀਂ ਨਹਾਉਣਾ, ਕਿਤੇ ਨਹਿਰ ਰਾਹੋਂ ਦੇਖੋ ਕਿਤੇ ਬੋਰਡ ਲੱਗਾ ਕਿ ਦਰਿਆ 'ਤੇ ਲੱਗਾ ਆ, ਲੇਕਿਨ ਨਹੀਂ, ਇੱਕ ਫਾਰਮੈਲਿਟੀ ਆ ਵੀ ਅਸੀਂ ਲਿਖ ਦਿੱਤਾ, ਮਰੇ ਕੋ ਜੀਵੇ, ਉਹ 'ਚ ਕੋਈ ਚੱਕਰ ਨਹੀਂ ਹੈਗਾ। ਹੁਣ ਸਾਡੇ ਕਬਾੜੀਆਂ ਦੀ ਗੱਲ ਅਸੀਂ ਪਿਛਲੀ ਵੀਡੀਓ 'ਚ ਵੀ ਕੀਤੀ ਜਦੋਂ ਚੋਰੀ ਹੋਈ, ਲੇਕਿਨ ਪ੍ਰਸ਼ਾਸਨ ਨੇ ਉਹ 'ਤੇ ਕੋਈ ਐਕਸ਼ਨ ਹੀ ਨਹੀਂ ਲਿਆ। ਕਿਰਾਏਦਾਰਾਂ ਦੀ ਜ਼ਰੂਰ ਗੱਲ ਆਉਂਦੀ ਆ ਵੀ ਉਹਨਾਂ ਦਾ ਨੋਟਿਸ ਦਿਓ, ਜਿਹੜੇ ਝੁੱਗੀਆਂ 'ਚ ਲੋਕ ਰਹਿੰਦੇ ਕੀ ਉਹਨਾਂ ਦੇ ਬੋਰੇ ਨੰਬਰ ਲੱਗੇ ਵਾ? ਪ੍ਰਸ਼ਾਸਨ ਨੂੰ ਪਤਾ ਵੀ ਸਾਰੇ ਕਿੰਨੇ ਆ, ਕੌਣ ਆ ਲੋਕ ਰਹਿੰਦੇ, ਮਤਲਬ ਘਰਾਂ ਦੇ ਵਿੱਚ ਤਾਂ ਤੁਸੀਂ
ਜਿਹੜੇ ਕਬਾੜਾਂ ਵਾਲੇ ਸਟੋਰ ਹੈ ਉੱਥੇ ਕਿੰਨੇ ਕਿੰਨੇ ਬੰਦੇ ਰਹਿੰਦੇ, ਕਿਸੇ ਦਾ ਕੁਝ ਨਹੀਂ ਪਤਾ ਕੌਣ ਹੈ, ਕੱਲ੍ਹ ਆ।
ਮੈਂ ਕਿਹਾ ਜੀ ਤੁਸੀਂ ਪਛਾਣ ਕਰ ਲਓ, ਉੱਥੇ ਤੁਹਾਨੂੰ ਪੁੱਛ ਕੇ ਜਾਣਾ ਪਊਗਾ। ਉਹ ਦੱਸਦੇ ਦੀ ਪਿੱਛੇ ਵੀ ਇੱਕ ਬੰਦੇ ਨੇ ਕਿਤੇ ਘਰ ਦੱਸਤਾ, ਉਹਨੇ ਲੜਾਈ ਹੋ ਗਈ, ਉਹ ਥਾਣੇ ਆ ਗਿਆ, ਤੂੰ ਸਾਡਾ ਘਰ ਕਿਉਂ ਦੱਸਿਆ? ਉਹਨਾਂ ਦੇ ਨੰਬਰ ਪਲੇਟਾਂ ਕਿਉਂ ਨਹੀਂ ਲੱਗੀਆਂ ਝੁੱਗੀਆਂ ਦੇ ਬਾਹਰ ਵੀ ਆਹ ਬੰਦਾ ਰਹਿੰਦਾ, ਆਹ ਟੈਲੀਫੋਨ ਨੰਬਰ ਹੈਗਾ। ਤੇ ਕਿਰਾਏਦਾਰ ਤਾਂ ਚਲੋ ਆਖਰ ਰਹਿੰਦੇ ਹੀ ਆ, ਤੇ ਜਿਹੜੇ ਐਦਾਂ ਬੰਦੇ ਬਿਨਾਂ ਮਤਲਬ ਤੇ ਬਿਨਾਂ ਭੇਸ ਤੇ ਹੀ ਰਹਿੰਦੇ ਆ, ਅੱਜ ਇੱਥੇ ਕੱਲ੍ਹ ਇੱਥੇ, ਉਹਨਾਂ ਲਈ ਪ੍ਰਸ਼ਾਸਨ ਨੂੰ ਕੋਈ ਜ਼ਰੂਰ ਕਾਰਵਾਈ ਕਰਨੀ ਚਾਹੀਦੀ ਆ।
ਅੱਛਾ, ਆਹ ਚੋਰਾਂ ਨੂੰ ਪਛਾਣਨ ਦੀ ਗੱਲ ਕਰੀਏ, ਮੋਟਰਸਾਈਕਲ ਅਸੀਂ ਦੇਖ ਰਹੇ ਜੀ, ਮੋਹਰੇ ਕੀ ਲਿਖਿਆ ਨਜ਼ਰ ਆਉਂਦਾ ਜੀ ਉੱਤੇ?
ਹਾਂਜੀ, ਦੇਖੋ ਇਹ ਨਹੀਂ ਪੜ੍ਹਿਆ, ਮੈਂ ਨਹੀਂ ਉਹ ਪੜ੍ਹ ਸਕਿਆ, ਇਹਨਾਂ ਨੇ ਕੁਛ ਦੱਸਿਆ, ਦੱਸੋ ਜੀ ਕੀ ਲਿਖਿਆ।
ਹਾਂਜੀ, ਉਹ ਮੂਹਰੇ ਜਿੱਦਾਂ ਬਾਬਾ ਦੀਪ ਸਿੰਘ, ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫੋਟੋ ਲਾਈ ਹੋ, ਜਿੱਦਾਂ ਖੰਡਾ ਫੜ ਕੇ ਖੜ੍ਹੇ ਆ, ਅਤੇ ਜਿੱਥੇ ਤੱਕ ਮੈਨੂੰ ਸਮਝ ਆਇਆ ਪੜ੍ਹਨ ਦੇ ਵਿੱਚ, ਉਹ ਨਾਲ ਇੱਦਾਂ ਲਿਖਿਆ ਜਿੱਥੇ ਲਾਈਟ ਹੁੰਦੀ ਹੈ ਰਾਜ ਕਰੇਗਾ ਖਾਲਸਾ, ਜਿੱਥੇ ਤੱਕ ਮੈਨੂੰ ਸਮਝ ਆਈ ਹੈ। ਬਾਕੀ ਜਦੋਂ ਚੱਲਦੇ ਮੋਟਰਸਾਈਕਲ 'ਤੇ ਨਹੀਂ ਵੀ ਕਲੀਅਰ ਪੜ੍ਹ ਹੁੰਦਾ, ਜਿੰਨਾ ਕੁ ਮੇਰੇ ਤੋਂ ਪੜ੍ਹ ਹੋਇਆ ਇਹੀ ਲਿਖਿਆ ਬਾਬਾ ਦੀਪ ਸਿੰਘ ਦੀ ਫੋਟੋ ਦੇ ਨਾਲ ਵੀ ਰਾਜ ਕਰੇਗਾ ਖਾਲਸਾ।
ਮਤਲਬ police ਜੀ ਉਹਨਾਂ ਨੂੰ ਉਸ ਸਟੀਕਰ ਤੋਂ ਪਛਾਣ ਸਕਦੀ ਹੈ,
ਪਛਾਣ ਸਕਦੀ ਆ ਜੀ। ਰਹੀ ਗੱਲ ਕਬਾੜੀਆਂ ਦੀ, ਤੁਸੀਂ ਕਬਾੜੀਆਂ ਦੀ ਗੱਲ ਕਰਦੇ, ਤੁਸੀਂ ਸੂਰੀ ਸਾਹਿਬ ਕਿਤੇ ਇੱਥੇ ਆ ਕੇ ਤਾਂ ਦੇਖਿਓ ਸਵੇਰ ਦੇ ਟਾਈਮ, ਮੰਨ ਲਓ ਵੀ ਇੱਕ ਮੋਟਰਸਾਈਕਲ 'ਤੇ ਦੋ ਦੋ ਤਿੰਨ ਤਿੰਨ ਬੈਠੇ ਹੁੰਦੇ ਆ, ਔਰ ਇੱਕ ਟਾਈਮ ਦੇ ਵਿੱਚ ਤੁਸੀਂ ਮੈਂ ਕਹਿੰਦਾ ਵੀ 5 ਮਿੰਟ ਪਹਿਲਾਂ ਇੱਕ ਇੱਧਰ ਨੂੰ ਜਾਂਦਾ ਆ, ਤਾਂ 3 ਮਿੰਟਾਂ ਬਾਅਦ ਇੱਕ ਇੱਧਰ ਨੂੰ ਜਾਂਦਾ। ਇੱਕ ਟਾਈਮ ਦੇ ਯਾਨੀ ਕਿ ਅੱਧੇ ਘੰਟੇ ਦੇ ਵਿੱਚ ਕਹਿ ਲਓ ਵੀ ਚਾਰ ਚਾਰ ਪੰਜ ਪੰਜ ਵੀ ਲੰਘਦੇ। ਮੈਂ ਤਾਂ ਕਈ ਵਾਰ ਬੈਠਾ ਇੱਥੇ ਸੋਚਦਾ ਹੁੰਦਾ, ਜਦੋਂ ਮੇਰੇ ਸੱਟ ਸਿਆਲ ਦੇ ਵਿੱਚ ਮੈਂ ਸੱਟ ਲੱਗੀ ਬਾਹਰ ਬੈਠਾ ਹੁੰਦਾ ਸੀ, ਮੈਂ ਤਾਂ ਦੋ ਤਿੰਨ ਦਿਨ ਰੋਕ ਕੇ ਪੁੱਛਿਆ ਵੀ, ਮੈਂ ਕਿਹਾ ਵੀ ਇਹ ਕੋਈ ਇੰਡਸਟਰੀ ਏਰੀਆ ਵੀ ਇੰਨਾ ਕਬਾੜ ਸਾਡੇ ਮੰਨ ਲਓ ਘਰਾਂ 'ਚ ਕੀ ਕਬਾੜ ਹੁੰਦਾ ਭਾਜੀ, ਸਾਲ ਬਾਅਦ ਨਿਆਣੇ ਦੀ ਕਾਪੀਆਂ ਕਿਤਾਬਾਂ ਜਾਂ ਹੋਰ ਹੈ ਨਾ, ਇਹ ਕੋਈ
ਇਹ ਤੇ ਇੰਡਸਟਰੀ ਲੱਗੀ ਆ।
ਫਿਰ ਤਾਂ ਘੋਖ ਕਰਨੀ ਆਉਂਦੀ।
ਉਹ ਤਾਂ ਮੈਂ ਕਹਿੰਦਾ ਜੀ ਪੂਰੀ ਰੇਕੀ ਕਰਨ ਆਉਂਦੇ ਆ।
ਬੰਦੇ। ਮੈਂ ਹੁਣ ਸਾਡੇ ਹੋਈ ਆ, ਮੈਂ ਜਿੱਥੇ ਤੱਕ ਮੈਂ ਆਪਣਾ ਸਾਡਾ ਵੀ ਜ਼ਿੰਦਗੀ ਦਾ ਤਜਰਬਾ, ਅਸੀਂ ਵੀ ਘੁੰਮੇ ਫਿਰੇ ਹਾਂ, ਔਰ ਇਹ ਇਕੱਲੇ ਬੰਦੇ ਦਾ ਕੰਮ ਨਹੀਂ ਭਾਜੀ। ਮੈਂ ਖੁਦ ਕਹਿੰਦਾ, ਚਲੋ ਹੁਣ ਤਾਂ ਮੇਰੇ ਸੱਟ ਲੱਗੀ ਹੋਈ, ਮੈਂ 6 ਫੁੱਟ ਦਾ ਆ। ਜੇ ਮੈਂ ਚਾਹਾਂ ਵੀ ਮੋਟਰਸਾਈਕਲ 'ਤੇ ਸਿਲੰਡਰ ਚੱਕ ਕੇ ਰੱਖਣਾ, ਨਹੀਂ ਮੈਂ ਨਹੀਂ ਰੱਖ ਸਕਦਾ। ਅਗਰ ਸਕੂਟਰੀ 'ਤੇ ਵੀ ਰੱਖਣਾ, ਨਹੀਂ ਮੈਨੂੰ 100 ਵਾਰ ਲੱਤਾਂ ਇੱਧਰ ਉੱਧਰ ਕਰਨੀਆਂ ਪੈਣੀਆਂ। ਸਕੂਟਰੀ 'ਤੇ ਮੋਹਰੇ ਰੱਖ ਕੇ ਐਡਜਸਟਮੈਂਟ ਕਰਨੀ ਪੈਣੀ।
ਐਡਜਸਟਮੈਂਟ ਕਰਨ ਲਈ
ਔਰ ਤੁਸੀਂ ਵੀਡੀਓ ਦੇਖੋਗੇ ਸਿਲੰਡਰ, ਮੈਂ ਕਹਿੰਦੀ ਹਜੇ ਸਾਡੇ ਮੈਂ ਕੱਲ੍ਹ ਬੁੱਕ ਕਰਾਉਣ ਲੱਗਾ ਅਤੇ ਸਾਨੂੰ ਕਹਿੰਦੇ ਸਾਡਾ ਤਾਂ ਇੱਕ ਦਿਨ ਰਹਿੰਦਾ, ਹਜੇ ਤਾਂ 5 ਦਿਨ ਹੋਏ ਸਿਲੰਡਰ ਲਾਏ ਨੂੰ ਜੀ।
ਸਿਲੰਡਰ ਭਰਿਆ ਸੀ।
ਕਹਿਣ ਦਾ ਮਤਲਬ 15-16 ਕਿਲੋ ਦਾ ਸਿਲੰਡਰ ਆ ਅਤੇ 15-16 ਕਿਲੋ ਗੈਸ ਵੀ ਵਿੱਚ ਹੁੰਦੀ ਹੈ, 30-32 ਕਿਲੋ ਸਿਲੰਡਰ ਮੋਹਰੇ ਟੈਂਕੀ 'ਤੇ ਰੱਖ ਕੇ ਉਹ ਇੱਦਾਂ ਲੈ ਗਿਆ ਜਿੱਦਾਂ ਮੰਨ ਲਓ ਵੀ ਖੰਡ ਦਾ ਖਿਡੌਣਾ ਹੁੰਦਾ ਆ। ਇਹ ਪੂਰੀ ਪ੍ਰੈਕਟਿਸ ਹੈ ਜੀ ਇਹਨਾਂ ਦੀ, ਔਰ ਇੱਕ ਬੰਦੇ ਦਾ ਕੰਮ ਨਹੀਂ ਗਾ ਜੀ ਇਹ ਪੂਰੀ ਗੈਂਗ ਦਾ ਕੰਮ ਆ। ਜੇ ਆਪਾਂ ਸੋਚ ਲੈਂਦੇ ਵੀ ਇੱਥੇ ਇੱਕ ਬੰਦਾ ਆਇਆ, ਮੈਂ ਇਸ ਗੱਲ ਨੂੰ ਆਪਣੇ ਪੂਰਾ ਜੀ ਪੂਰਾ, ਜੇ ਇੱਕ ਬੰਦਾ ਇੱਥੇ ਆ ਤੇ ਇੱਕ ਬੰਦਾ ਉਧਰਲੇ ਮੋੜ 'ਤੇ ਹੋਊਗਾ, ਇੱਕ ਬੰਦਾ, ਉਹ ਪੂਰੀ ਰੇਕੀ ਕਰਦੇ ਆ ਪੂਰੀ।
ਮਤਲਬ ਗੈਂਗ ਸਰਗਰਮ ਹੈ। ਹਾਂ ਵੀ ਜੇ ਛਡਾਉਣਾ ਵੀ ਜੇ ਫਸ ਗਿਆ।
ਹਾਂ ਵੀ ਜੇ ਕੱਲ੍ਹ ਨੂੰ ਭੱਜਣਾ ਪੈ ਗਿਆ, ਇੱਧਰੋਂ ਕਿੱਧਰ ਨੂੰ ਭੱਜਣਾ, ਪੂਰੀ ਉਹਨਾਂ ਦੀ ਪਲਟਨ ਟੀਮ ਆ ਜੀ, ਇੱਕ ਬੰਦੇ ਦਾ ਕੰਮ ਨਹੀਂ ਗਾ ਇਹ।
ਹਾਂ, ਮਤਲਬ ਜੇ ਸਾਡਾ ਬੰਦਾ ਫਸ ਗਿਆ, ਉਹਨੂੰ ਕਢਾਉਣਾ ਕਿਵੇਂ ਆ, ਲੜਾਈ ਕਰਨੀ ਪੈਗੀ ਤੇ ਲੜਾਈ ਕਿਵੇਂ ਕਰਨੀ ਆ।
ਹਾਂਜੀ, ਕਢਾਉਣਾ ਕਿਵੇਂ, ਮੈਂ ਕਿਹਾ ਜੀ ਪੂਰਾ ਉਹਨਾਂ ਇੱਦਾਂ ਨਹੀਂ ਕਿ ਬਕਾਇਦਾ ਉਹਨਾਂ ਦੇ ਤੁਸੀਂ ਪਹਿਲਾਂ ਵੀ ਤੁਸੀਂ ਇੰਟਰਵਿਊ ਕੀਤੀ ਸੀਗੀ ਤਾਂ ਉਹਦੇ ਵਿੱਚ ਵੀ ਤੁਸੀਂ ਇੱਕ ਬੰਦੇ ਦੇ ਉਹ ਲਾਇਆ ਸੀ ਨਾ ਕਿੱਟ ਚੱਕ ਕੇ ਤੁਰਿਆ, ਸੇਮ ਇਹਦੇ ਵਿੱਚ ਵੀ ਇਹੀ ਵੀ ਕਿੱਟ ਉਹਨੇ ਰੱਖੀ ਉਹ ਮੂਹਰੇ। ਹੁਣ ਕਿੱਟ ਦੇ ਵਿੱਚ ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਹੈ, ਵੈਪਨ ਹੋ ਸਕਦਾ ਕੀ ਆ ਉਹਦੇ ਕੋਲ, ਛੁਰੀ ਆ, ਕਿਰਪਾਨ ਆ ਜਾਂ ਕੁਛ ਵੀ ਆ, ਨਹੀਂ ਆਪਾਂ ਉਹਦੇ ਕਰ ਸਕਦੇ ਆ ਉਹਦਾ ਮੁਕਾਬਲਾ।
ਜੀ।
ਮੈਂ ਸੱਟ ਲੱਗੀ।
ਹੁਣ ਮੰਗ ਕੀ ਹੈ ਜੀ ਤੁਹਾਡੀ?
ਮੰਗ ਸਾਨੂੰ ਜੀ ਇਨਸਾਫ ਚਾਹੀਦਾ ਆ, ਜੋ ਸਾਨੂੰ ਪ੍ਰਸ਼ਾਸਨ ਤੋਂ ਇਨਸਾਫ ਚਾਹੀਦਾ। ਕੱਲ੍ਹ ਦੀ ਅਸੀਂ ਕੰਪਲੇਂਟ ਕਰਾਈ, ਉਹ ਸਿਰਫ ਇੱਕ ਵਾਰ ਸਾਡੇ ਕੋਲ ਇੱਥੇ, ਉਹ ਵੀ ਜਿਹੜੀਆਂ ਅਸੀਂ CCTV ਆਂਢ ਗੁਆਂਢ 'ਚ ਆਪਣੇ ਭਾਈ ਬੰਦੇ ਤੌਰ 'ਤੇ ਕਢਾ ਕੇ ਆਪ ਐਫਰਟ ਕੀਤੀਆਂ, ਉਹੀ ਕਢਾ ਲਈਆਂ, ਬਾਕੀ ਸਾਡੀ ਹੋਰ ਕੋਈ ਪੈਰਵਾਈ ਨਹੀਂ ਹੋਈ।
ਆਪ ਐਫਰਟ ਕੀਤੇ ਜਿਹੜੇ
ਸਿਰਫ ਸਾਨੂੰ ਇਨਸਾਫ ਚਾਹੀਦਾ ਜੀ।
ਜੀ ਪ੍ਰਧਾਨ ਜੀ।
ਦੇਖੋ ਜੀ, ਮੰਗ ਤਾਂ ਇਹਨਾਂ ਦੀ ਜਾਇਜ਼ ਹੀ ਆ। ਜੇ ਅੱਜ ਇਹਨਾਂ ਦਾ ਕੋਈ ਚੋਰ ਅੱਜ ਤੱਕ ਫੜਿਆ ਤਾਂ ਅਸੀਂ ਦੇਖਿਆ ਹੀ ਨਹੀਂ।
ਅੱਛਾ, ਇਸ ਸਮੁੱਚੇ ਮਹੱਲੇ ਦੀ ਵੀ ਇਹੀ ਮੰਗ ਹੋਣੀ ਮੇਰੇ ਖਿਆਲ
ਤੇ ਬਿਲਕੁਲ ਸਾਰੇ ਮਹੱਲੇ ਦੇ ਵਾਸਤੇ ਸ਼ਹਿਰ ਦੀ ਹੈ ਜੀ। ਸ਼ਹਿਰ ਦੇ ਵਿੱਚ ਅੰਦਰ ਚੋਰੀਆਂ ਹੋਣ ਡਈਆਂ, ਜਿੱਥੇ ਭਰਿਆ ਬਾਜ਼ਾਰ ਤੇ ਇਹ ਤੇ ਹੈ ਹੀ ਹੈ ਸ਼ਹਿਰ ਤੇ ਅਜੇ ਤੇ ਰੱਬੇ ਰਾਖਾ ਨਵੇਂ ਸ਼ਹਿਰ ਦਾ।
ਉਹ ਤਾਂ ਇਹ ਨਹੀਂ ਸੋਚਦੇ ਬਈ ਇੱਕ ਸਾਲ ਹੋ ਗਏ ਤੁਸੀਂ ਵੀ ਤੁਸੀਂ ਕਿੱਦਾਂ ਚੋਰੀਆਂ ਕਰਦੇ ਆ, ਮਿਹਨਤ ਕਰੋ, ਕੰਮ ਕਰੋ।
ਜੀ।
ਮੈਨੂੰ ਸਾਲ ਭਾਜੀ 1-1.5 ਸਾਲ ਹੋ ਚੱਲਾ ਮੈਨੂੰ ਬੈੱਡ 'ਤੇ ਬੈਠੇ ਨੂੰ, ਔਰ ਸਾਨੂੰ ਪਤਾ ਸੀ ਕਿੱਦਾਂ ਗੁਜ਼ਾਰਾ ਕਰਦੇ ਆ। ਮੇਰੀ ਵਾਈਫ ਕੰਮ ਕਰਦੀ ਆ ਸਾਡਾ ਕਿਤੇ, ਤਾਂ ਕਿਤੇ ਜਾ ਕੇ ਘਰ ਦਾ ਮਾੜਾ ਜਿਹਾ ਸਰਕਲ ਚੱਲਦਾ ਆ, ਠੀਕ ਹੈ ਜੀ। ਉਹ ਲੋਕੀ ਤਾਂ ਇੱਕ ਮਿੰਟ ਲਾਉਂਦੇ ਆ ਕਰਨੇ ਨੂੰ, ਕਰਕੇ ਉਹ ਜਾਂਦੇ ਆ।
ਔਰ ਕੌਡੀਆਂ ਦੇ ਭਾਅ ਵੇਚ ਦੇਣਾ ਜੀ।
ਕੌਡੀਆਂ, ਮੈਂ ਕਿਹਾ ਜੀ ਕੌਡੀਆਂ ਦੇ ਭਾਅ ਉਹਨਾਂ ਨੂੰ ਥੋੜ੍ਹੀ ਕੋਈ ਮਤਲਬ ਹੈ ਕੌਣ ਕਿੱਦਾਂ ਜ਼ਿੰਦਗੀ ਦਾ ਗੁਜ਼ਾਰਾ ਕਰ ਰਿਹਾ ਆ। ਉਹਨਾਂ ਨੇ ਤਾਂ ਆਪਣਾ ਜਾਂ ਜੋ ਕਹਿ ਲਓ ਵੀ ਜੇ ਅਮਲੀ ਆ ਤਾਂ ਨਸ਼ਾ ਕਰਨਾ ਆ, ਇੱਦਾਂ ਦੇ ਕੰਮ ਆ।
ਜੀ ਜੀ
ਕੋਈ ਰੋਕਣ ਟੋਕਣ ਕੋਈ ਪੁੱਛਣ ਵਾਲਾ ਹੈ ਹੀ ਨਹੀਂ ਜੀ ਇੱਥੇ।
ਜੀ। ਔਰ ਤੁਸੀਂ ਸਮੁੱਚੇ ਮਹੱਲੇ ਦੀ ਗੱਲ ਸੁਣ ਲਈ ਹੈ, ਉਹ ਕਹਿੰਦੇ ਕਿ ਕਬਾੜੀਏ ਨਜਾਇਜ਼ ਆਉਂਦੇ, ਆਉਣੇ ਨਹੀਂ ਚਾਹੀਦੇ। ਦੂਜੀ ਗੱਲ, ਇਹ ਪ੍ਰਸ਼ਾਸਨ ਨੂੰ ਚੁਣੌਤੀ ਹੈ ਕਿਉਂਕਿ ਆਏ ਦਿਨ ਚੋਰੀਆਂ ਹੋ ਰਹੀਆਂ ਔਰ ਇਸ ਕਦਰ ਜੇਕਰ ਚੋਰੀਆਂ ਹੁੰਦੀਆਂ ਤਾਂ ਸੱਚੀ ਉਹ ਹਨੇਰ ਕਰਦੀ ਹੈ ਔਰ ਚਿੰਤਾ ਵੀ ਵੱਧਦੀ ਹੈ। ਜਦ ਤੱਕ ਇਹ ਚੋਰ, ਇਹ ਮਾੜੇ ਅਨਸਰ ਨਹੀਂ ਫੜੇ ਜਾਂਦੇ, ਇਹ ਜਿਹੜਾ ਮਹੱਲਾ ਆ, ਇਹ ਜਿਹੜੇ ਪਰਿਵਾਰ ਨੇ, ਇਹਨਾਂ ਮਨ ਦੇ ਅੰਦਰ ਚਿੰਤਾ ਜਿਹੜੀ ਆ ਉਹ ਦਿਨੋਂ ਦਿਨ ਵੱਧਦੀ ਜਾਵੇਗੀ ਕਿ ਰਾਤ ਨੂੰ ਪਹਿਰਾ ਕਿਵੇਂ ਦੇਣਾ, ਤੇ ਜੇ ਰਾਤ ਨੂੰ ਪਹਿਰਾ ਦਿੱਤਾ ਤੇ ਸਵੇਰੇ ਨੀਂਦ ਆ ਗਈ, ਕੀ ਸਵੇਰੇ ਸੌਣਾ ਕਿ ਸਵੇਰੇ ਵੀ ਜਾਗਦੇ ਰਹਿਣਾ, ਆਪਣੇ ਗੇਟ ਨੂੰ ਹਰ ਵੇਲੇ ਲੌਕ ਲਾ ਕੇ ਰੱਖਣਾ, ਬਹੁਤ ਸਾਰੀਆਂ ਚਿੰਤਾਵਾਂ ਵੱਧਦੀਆਂ। ਇਹਨਾਂ ਚਿੰਤਾ ਨੂੰ ਤਦੇ ਹੀ ਠੱਲ ਪਵੇਗੀ ਜਦ police ਪ੍ਰਸ਼ਾਸਨ ਜਿਹੜੇ ਚੋਰ ਆ ਉਹਨਾਂ ਨੂੰ ਟਰੈਕ ਕਰਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕਰਨਗੇ, ਤਾਂ ਹੀ ਇਹ ਗਰਿੱਲਾਂ ਤੋਂ ਬਾਹਰ ਆ ਕੇ ਜੀ ਸਕਣਗੇ। ਨਹੀਂ ਤਾਂ ਹਾਲਾਤ ਦੇਖ ਲਓ ਤੁਸੀਂ, ਗਰਿੱਲਾਂ ਪਹਿਲੇ ਮੰਜ਼ਲ ਤੱਕ ਕਰ ਦਿੱਤੀਆਂ, ਇੱਧਰ ਗਰਿੱਲਾਂ ਕਿੰਨੀਆਂ ਉੱਚੀਆਂ ਕੀਤੀਆਂ। ਇਹਨਾਂ ਨੂੰ ਮਜਬੂਰੀ 'ਚ ਆਪਣੇ ਆਪ ਨੂੰ ਅੰਦਰ ਤਾੜਨਾ ਪੈਂਦਾ। ਕਿਉਂ? ਕਿਉਂਕਿ police ਨਾਕਾਮ ਹੁੰਦੀ ਹੈ ਚੋਰਾਂ ਨੂੰ ਸਲਾਖਾਂ ਦੇ ਪਿੱਛੇ ਕਰਨ ਤੋਂ। ਸੋ ਉਮੀਦ ਕਰਦੇ ਹਾਂ ਜਿਹੜੀਆਂ ਤਸਵੀਰਾਂ ਸਕਰੀਨ ਤੇ ਚੱਲ ਰਹੀਆਂ, police ਇਹਨਾਂ ਚੋਰਾਂ ਨੂੰ ਪਛਾਣੇਗੀ। ਜਿਹੜੇ ਸਾਡੇ ਭਰਾ ਭੈਣ ਦੇਖ ਰਹੇ ਆ, ਉਹ ਇਹਨਾਂ ਚੋਰਾਂ ਨੂੰ ਤਸਦੀਕ ਕਰਨਗੇ, ਪਛਾਣਨਗੇ ਤੇ ਜਿਹੜੇ ਚੋਰ ਨੇ, ਮਾੜੇ ਅਨਸਰ ਨੇ, ਇਹ ਸਲਾਖਾਂ ਦੇ ਪਿੱਛੇ ਜਾਣਗੇ ਤਾਂ ਜੋ ਬਾਕੀ ਹੋਰਾਂ ਦਾ ਬਚਾਅ ਹੋ ਸਕੇ। ਬਹੁਤ ਬਹੁਤ ਸ਼ੁਕਰੀਆ।